ਖਾਲਸੇ ਦੇ ਲਈ ਹਰੇਕ ਧੀ ਬਰਾਬਰ ਆ, ਚਾਹੇ ਉਹ ਹਿੰਦੂ ਦੀ ਆ, ਚਾਹੇ ਉਹ ਮੁਸਲਮਾਨ ਦੀ ਆ, ਚਾਹੇ ਸਿੱਖ ਦੀ, ਚਾਹੇ ਈਸਾਈ ਦੀ ਆ। ਖਾਲਸਾ ਹਰੇਕ ਨੂੰ ਆਪਣੀ ਧੀ ਸਮਝਦਾ ਤੇ ਖਾਲਸਾ ਰੱਖਿਆ ਕਰਨ ਲਈ ਬਣਿਆ ਆ, ਧੀਆਂ ਭੈਣਾਂ ਦੀ ਇੱਜ਼ਤ ਨੂੰ ਰੱਖਿਆ ਕਰਨ ਲਈ ਬਣਿਆ ਆ। ਤੇ ਇਸ ਬੰਦੇ ਨੇ ਜੋ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਬਹੁਤ ਵੱਡਾ ਜ਼ੁਲਮ ਕੀਤਾ ਆ, ਬਹੁਤ ਵੱਡਾ ਮਾੜਾ ਕੰਮ ਕੀਤਾ ਆ। ਪਤਾ ਲੱਗਾ ਵੀ ਇਹਨੇ ਹੋਰ ਵੀ ਕਰਮ ਗਲਤ ਕੀਤੇ ਆ ਤੇ ਇਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਆ ਕਿ ਇਹੋ ਜਿਹੀ ਕਿ ਭਾਰਤ ਦਾ ਕੀ ਪੂਰੇ ਵਰਲਡ ਦੇ ਵਿੱਚ ਇਦਾਂ ਦੀ ਕਿਸੇ ਨੂੰ ਸਜ਼ਾ ਨਾ ਮਿਲੀ ਹੋਵੇ, ਉਹ ਇਹ ਸਜ਼ਾ ਦਾ ਹੱਕਦਾਰ ਆ। ਲੇਕਿਨ ਅਸੀਂ ਜਿਹੜੀ ਮੇਨ ਬੇਨਤੀ ਕਰਨਾ ਚਾਹੁੰਦੇ ਆ, ਉਹ ਸਾਡੀ ਸਰਕਾਰਾਂ ਤੱਕ ਪਹੁੰਚਾਈ ਜਾਵੇ ਕਿ ਜਿਹੜਾ ਅਕਾਲ ਤਖਤ ਸਾਹਿਬ ਆ, ਇਹ ਸਾਡੇ ਜਥੇਦਾਰਾਂ ਦੇ ਹਵਾਲੇ ਕੀਤਾ ਜਾਵੇ ਕਿ ਜੇ ਕੋਈ ਸਿੱਖ ਗਲਤ ਕੰਮ ਕਰੇ, ਉਹਨੂੰ ਅਸੀਂ ਸਾਡਾ ਅਕਾਲ ਤਖਤ ਆਪ ਸਜ਼ਾ ਦੇਵੇ, ਕਿ ਸਰਕਾਰ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਕਰੇ। ਫਿਰ ਜਦੋਂ ਅਸੀਂ ਆਪਣੀਆਂ ਸਜ਼ਾਵਾਂ ਦੇਵਾਂਗੇ ਤਾਂ ਸਿੱਖ ਕੌਮ ਦੇ ਵਿੱਚ ਕੋਈ ਐਦਾਂ ਦਾ ਗਲਤ ਕੰਮ, ਕੋਈ ਗਲਤ ਕਦਮ ਨਹੀਂ ਚੱਕੂਗਾ। ਇਹ ਸਰਕਾਰਾਂ ਦੀ ਢਿੱਲ ਦੇ ਨਾਲ ਅੱਜ ਜੋ ਹੋ ਰਿਹਾ ਹੈ, ਉਹ ਸਭ ਕੁਝ ਸਰਕਾਰਾਂ ਦੀ ਢਿੱਲ ਦੇ ਨਾਲ ਹੋ ਰਿਹਾ ਹੈ। ਹੁਣ ਗੁਰੂ ਘਰ ਦੇ ਵਿੱਚ ਤਮਾਕੂ ਚਲ ਗਿਆ, ਅਸੀਂ ਉਹ ਵੀਡੀਓ ਵੀ ਬਣਾਈ ਸੀ, ਅਸੀਂ ਨੈੱਟ ਤੇ ਵੀ ਪਾਈ ਸੀ। ਚਰਨ ਗੰਗਾ ਡਿਉਢੀ ਦੇ ਵਿੱਚ ਤਮਾਕੂ ਚਲ ਗਿਆ। ਤੇ ਜਦ ਇਹ ਨਸ਼ੇ ਜਾਣਦੇ ਆ ਤੇ ਸਭ ਕੁਝ ਹੋਣ ਡਿਆ ਤੇ ਗੁਰੂ ਘਰ ਨਹੀਂ ਨਸ਼ੇ ਬਖਸ਼ਣ ਡਿਆ, ਤੇ ਇਹ ਤੋਂ ਵੱਡਾ ਹੋਰ ਕਿਹੜਾ ਪਾਪ ਹੋ ਸਕਦਾ? ਸਿੱਖ ਕੌਮ ਨੂੰ ਜਿੱਦਾਂ ਮੁਸਲਮਾਨ ਨੂੰ ਮੱਕੇ ਤੋਂ ਅੱਗੇ ਉਜਾੜ ਆ, ਤੇ ਸਿੱਖ ਕੌਮ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੱਗੇ ਉਜਾੜ ਆ। ਤੇ ਸਾਡੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਸਭ ਕੁਝ ਆ। ਤੇ ਜਦ ਉਹੋ ਹੀ ਅਪਵਿੱਤਰ ਕਰ ਦਿੱਤਾ, ਪਵਿੱਤਰ ਨਹੀਂ ਰਹਿਣ ਦਿੱਤਾ, ਤੇ ਸਾਡੀਆਂ ਧੀਆਂ ਭੈਣਾਂ ਬੱਚੀਆਂ ਕਿੱਥੋਂ ਬਚਣਗੀਆਂ? ਪਹਿਲਾਂ ਅਸੀਂ ਆਪਣੇ ਗੁਰੂ ਘਰ ਪਵਿੱਤਰ ਕਰੀਏ, ਤੇ ਜਿਹੜੇ ਉਹਨਾਂ ਨੂੰ ਅਪਵਿੱਤਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਤੇ ਸਰਕਾਰਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਰਲ ਕੇ ਸਾਡਾ ਸਹਿਯੋਗ ਦੇਵੇ। ਤੇ ਅਸੀਂ ਹੁਸ਼ਿਆਰਪੁਰ ਬਾਈਪਾਸ ਤੋਂ ਜਿੱਥੋਂ ਭਈਏ ਭਜਾਏ ਆ ਅਸੀਂ, ਉੱਥੇ ਅਸੀਂ ਮੋਰਚੇ ਲਾਏ ਆ, ਨਸ਼ਿਆਂ ਵਿਰੁੱਧ ਮੋਰਚਾ ਲੱਗਾ। ਦਾਸ ਬਲਬੀਰ ਸਿੰਘ ਖਾਲਸਾ, ਜ਼ਿਲ੍ਹਾ ਹੁਸ਼ਿਆਰਪੁਰ। ਮੋਬਾਈਲ ਨੰਬਰ ਹੈਗਾ 8146155649। ਤੇ ਦਾਸ ਨੂੰ ਜਿਸ ਨੇ ਵੀ ਮਿਲਣਾ ਹੋਵੇ ਤੇ ਇਸ ਨੰਬਰ ਤੇ ਫੋਨ ਕਰਕੇ ਮਿਲ ਸਕਦਾ। ਤੇ ਇਸ ਬੱਚੀ ਦੇ ਦੁੱਖ ਦੇ ਵਿੱਚ ਅਸੀਂ ਆਏ ਆ ਤੇ ਉਹਨਾਂ ਨੂੰ ਦੁੱਖ ਸਾਂਝਾ ਕਰਨ ਆਏ ਆ। ਤੇ ਚਾਹੇ ਬੱਚੀ ਹਿੰਦੂ ਦੀ ਹੋਵੇ, ਅਸੀਂ ਪਹਿਲਾਂ ਕਹਿੰਦਾ ਜਿਹਦਾ ਹਰੇਕ ਬੱਚੀ ਦਾ ਸਾਨੂੰ ਦਰਦ ਆ, ਹਰੇਕ ਧੀ ਦਾ ਭੈਣ ਦਾ ਦਰਦ ਆ। ਜਿਹੜਾ ਕੋਈ ਜ਼ੁਲਮ ਕਰੂਗਾ, ਚਾਹੇ ਉਹ ਸਿੱਖ ਹੋਵੇ ਰੂਪ ਦੇ ਵਿੱਚ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਜਿਹੜਾ ਜ਼ੁਲਮ ਕਰੂਗਾ, ਜ਼ੁਲਮ ਨੂੰ ਠੱਲ ਪਾਉਣ ਲਈ ਖਾਲਸਾ ਚੜ੍ਹਦੀ ਕਲਾ 'ਚ।
ਪਹੁੰਚੇ ਆ। ਇਹ ਘਟਨਾ ਦਿਲ ਕੰਬਾਊ ਘਟਨਾ ਜਦੋਂ ਹੋਈ ਉਸ ਸਮੇਂ ਅਸੀਂ ਦਿੱਲੀ ਸੀਗੇ ਲਾਲ ਕਿਲੇ ਸ਼ਤਾਬਦੀ ਦੇ ਸੰਬੰਧ 'ਚ। ਸਾਨੂੰ 2-3 ਦਿਨ ਬਾਅਦ ਮੇਰਾ ਭਰਾ ਖੜਿਆ ਛੋਟਾ ਸ਼ਿਬੂ ਚੌਹਾਨ, ਇਹਨੇ ਦੱਸਿਆ ਮੈਨੂੰ। ਤੇ ਸਾਡੇ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੀ ਸਾਡੀ ਇਹ ਧੀ, ਸਾਡੀ ਬੱਚੀ ਸੀ ਪ੍ਰਭਲੀਨ ਕੌਰ, ਪਾਰਲ ਕੌਰ। ਦੇਖੋ, ਜੋ ਵੀ ਘਟਨਾ ਵਾਪਰੀ ਹੈ ਇਹ ਬਹੁਤ ਮੰਦਭਾਗੀ ਹੈ।
ਪਰ ਮੈਂ ਹੈਰਾਨ ਇਸ ਗੱਲ ਤੋਂ ਆ ਵੀ ਕਈ ਬੰਦਿਆਂ ਨੇ ਇਸ 'ਤੇ ਵੀਡੀਓ ਪਾਈ ਵੀ ਜੇ ਹੁਣ ਸਿੱਖ ਨੇ ਕਰਤੀ ਆ, ਹੁਣ ਸਿੱਖਾਂ ਨੂੰ ਕਿਉਂ ਨਹੀਂ ਕੱਢਦੇ, ਭਈਆਂ ਦਾ ਰੌਲਾ ਪਾਉਂਦੇ ਸੀ। ਪਹਿਲਾਂ ਤਾਂ ਮੈਂ ਬੇਨਤੀ ਕਰ ਦੇਵਾਂਗਾ, ਇਹ ਸਿੱਖ ਹਿੰਦੂ ਮੁਸਲਮਾਨ ਵਾਲਾ ਮਸਲਾ ਹੀ ਨਹੀਂ ਹੈਗਾ, ਕ੍ਰਿਸਚਨ ਵਾਲਾ ਮਸਲਾ ਹੀ ਨਹੀਂ ਹੈਗਾ, ਕਿਉਂਕਿ ਜੇ ਆਪਾਂ ਭਈਆਂ ਦੀ ਗੱਲ ਕਰਦੇ ਹਾਂ ਤਾਂ ਭਈਆਂ ਦੀ ਕ੍ਰਾਈਮ ਰੇਸ਼ੋ ਵੇਖ ਲਓ, ਲੁਧਿਆਣਾ, ਜਲੰਧਰ, ਵੱਡੇ ਵੱਡੇ ਸ਼ਹਿਰਾਂ 'ਚ ਇਹਨਾਂ ਦੀ ਕ੍ਰਾਈਮ ਰੇਸ਼ੋ ਵੇਖ ਲਓ, ਕਿੱਡਾ ਮਤਲਬ ਘਟੀਆ ਕ੍ਰਾਈਮ ਕਰਨ ਵੇਲੇ ਇਹ ਸੋਚਦੇ ਨਹੀਂ ਹੈਗੇ। ਤੇ ਦੂਜੀ ਗੱਲ ਰਹੀ ਇਸ ਬੰਦੇ ਦੀ, ਇਹ ਬੰਦਾ ਸੁਣਨ 'ਚ ਦੱਸਣ 'ਚ ਲੋਕਾਂ ਦੇ ਗੁਆਂਢੀਆਂ ਨੂੰ ਵੀ ਕ੍ਰਿਸਚਨ ਧਰਮ ਨੂੰ ਜਿਹੜਾ ਸੀਗਾ ਇਹ ਪਹਿਲਾਂ ਮੰਨਦਾ ਸੀਗਾ ਤੇ ਕਿਸੇ ਸਿੱਖ ਸੰਸਥਾ 'ਚ ਨੌਕਰੀ ਲੈਣ ਵਾਸਤੇ ਇਹਨੇ ਜਿਹੜੀ ਦਾੜ੍ਹੀ ਸੀਗੀ ਉਹ ਰੱਖੀ ਸੀ। ਚਲੋ ਸਿੱਖ ਵੀ ਮੰਨ ਲਈਏ, ਛੱਡ ਦਿਓ ਆਪਾਂ ਕ੍ਰਿਸਚਨ ਛੱਡ ਦਈਏ, ਸਿੱਖ ਛੱਡੇ, ਆਪਾਂ ਸਿੱਖ ਹੀ ਮੰਨ ਲੈਂਦੇ ਹਾਂ। ਭਾਜੀ ਜਿਸ ਬੰਦੇ ਨੇ ਜਿਹੜਾ ਕੰਮ ਕੀਤਾ ਉਹਦੀ ਉਹ ਸਜ਼ਾ ਜਿਹੜੀ ਆ ਉਹ ਉਹਨੂੰ ਮਿਲੇਗੀ। ਇੱਥੇ ਮੰਤਰੀ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ, ਚਲੋ ਫਾਸਟ ਟਰੈਕ 'ਤੇ ਕੇਸ ਲਾਉਣਗੇ, ਪਰ ਅਸੀਂ ਸੰਗਤ ਨਾਲ ਵਾਅਦਾ ਕਰਦੇ ਹਾਂ, ਕੋਈ ਨਹੀਂ, ਪਰਚੇ 9 ਚੱਲਦੇ ਨੇ, ਹੋਰ ਪੈ ਜਾਏਗਾ। ਅੱਜ ਭਾਵੇਂ ਨੋਟ ਕਰ ਲਿਓ ਵੀ ਫਾਸਟ ਟਰੈਕ ਇੱਕ ਪਾਸੇ ਸਰਕਾਰਾਂ ਦਾ, ਇੱਕ ਪਾਸੇ ਸਿੰਘਾਂ ਦਾ, ਤੇ ਬਾਬਾ ਦੀਪ ਸਿੰਘ ਸ਼ਹੀਦ ਸਿੰਘ ਕਿਰਪਾ ਕਰਨ ਬੜੀ ਜਲਦੀ ਜਿਹੜੀ ਆ ਇਸ ਬੰਦੇ ਦੀ ਕੀਤੀ ਜਿਹੜੀ ਕਰਤੂਤ ਆ, ਇਹਦੀ ਸਜ਼ਾ ਜਿਹੜੀ ਆ ਇਹਨੂੰ ਲੱਗੇਗੀ ਫਾਂਸੀ, ਪਰ ਉਹ ਫਾਂਸੀ ਦੀ ਜਗ੍ਹਾ ਜਿਹੜੀ ਆ ਉਹ ਸਰਕਾਰ ਦਾ ਫਾਂਸੀ ਹਾਤਾ ਨਹੀਂ ਹੋਏਗਾ, ਉਹ ਸਿੰਘਾਂ ਦਾ ਰੱਸਾ ਹੋਏਗਾ। ਇਹ ਅਸੀਂ ਡਰ ਕੇ ਗੁਰੂ ਘਰ ਸਾਹਮਣੇ ਖੜ੍ਹੇ ਹਾਂ, ਕੋਈ ਹੰਕਾਰ ਨਾਲ ਤੇ ਨਹੀਂ ਕਹਿ ਰਹੇ। ਇਹ ਬਾਬਾ ਬਚਿੱਤਰ ਸਿੰਘ ਜੀ ਦਾ ਰਾਜਪੂਤ ਭਾਈਚਾਰੇ ਦਾ ਇਹ ਸਥਾਨ ਹੈ ਤੇ ਬਾਬਾ ਬਚਿੱਤਰ ਸਿੰਘ ਰਾਜਪੂਤ ਯੋਧੇ ਨੇ ਜਦੋਂ ਮਾਰੀ ਸੀ ਨਾ ਨਾਗਣੀ, ਤੇ ਅੱਜ ਉਸੇ ਸਥਾਨ 'ਤੇ ਖੜ੍ਹ ਕੇ ਬਚਨ ਕਰਦੇ ਹਾਂ ਵੀ ਬਾਬਾ ਬਚਿੱਤਰ ਸਿੰਘ ਦੇ ਅਸੀਂ ਪਰਿਵਾਰਾਂ 'ਚੋਂ, ਅਸੀਂ ਉਹਨਾਂ ਦੇ ਭਾਈਚਾਰੇ 'ਚੋਂ ਹਾਂ ਤੇ ਬਾਬਾ ਬਚਿੱਤਰ ਸਿੰਘ ਸਾਨੂੰ ਬਲ ਬਖਸ਼ਣ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੰਦੇ ਨੂੰ ਸੋਧਾ ਜਿਹੜਾ ਉਹ ਤੁਹਾਡੇ ਸਾਹਮਣੇ ਲੱਗੇਗਾ। ਸਰਕਾਰ ਨੇ ਵੀ ਇੱਕ ਗੱਲ, ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਸਰਕਾਰ ਨੇ ਚਲੋ ਅਨਾਉਂਸ ਕੀਤਾ ਨੌਕਰੀ ਦਾ, ਠੀਕ ਆ, ਦੂਜੇ ਪਾਸੇ ਪੈਸੇ ਦਾ ਜਦੋਂ ਆਪਾਂ ਗੱਲ ਕਰ, ਸਰਕਾਰ ਨੂੰ ਵੱਧ ਤੋਂ ਵੱਧ ਸਹਿਯੋਗ ਜਿਹੜਾ ਕਰਨਾ ਚਾਹੀਦਾ। ਇੱਕ ਗੱਲ ਹੋਰ ਆ, ਮੇਰਾ ਹੁਣੇ ਇੱਕ ਵੀਰ ਮੇਰੇ ਨਾਲ ਖੜ੍ਹੇ ਸੀ, ਆਪਣਾ ਲੱਕੀ ਖਾਲਸਾ ਭਰਾ ਸਾਡਾ ਖੜ੍ਹਿਆ ਸੀਗਾ, ਸਾਡੀ ਗੱਲ ਚੱਲ ਗਈ ਸੀ। 2018 ਦੇ ਵਿੱਚ ਕਠੂਏ ਦੇ ਵਿੱਚ ਕਾਂਡ ਹੋਇਆ ਸੀਗਾ, 6 ਬ੍ਰਾਹਮਣਾਂ ਨੇ ਇੱਕ ਬੇਟੀ ਨੂੰ ਕਈ ਦਿਨ ਰੱਖ ਕੇ ਉਹਦੇ ਨਾਲ ਬਲਾਤਕਾਰ ਕਰਕੇ ਉਹਨੂੰ ਕਤਲ ਕੀਤਾ ਸੀ। ਨੋਟ ਕਰ ਲਿਓ ਮਾੜਾ ਜਿਹਾ। ਹੁਣ ਆਪਾਂ ਉੱਥੇ ਪੂਰੀ ਪੂਰੀ ਬ੍ਰਾਹਮਣ ਕੌਮ ਨੂੰ ਕਹਿ ਦਈਏ, ਮਾੜਾ ਕਹਿ ਦਈਏ, ਨਾਲੇ ਉਹ ਬ੍ਰਾਹਮਣ ਸੀ, ਪ੍ਰੋਪਰ ਪਿਓਰ ਮੰਦਰਾਂ ਦੇ ਵਿੱਚ ਰਹਿਣ ਵਾਲੇ, ਤੇ 6 ਦਿਨ ਇੱਕ ਬੱਚੀ ਨਾਲ ਐਡਾ ਐਡਾ ਘਟੀਆ ਕ੍ਰਾਈਮ ਕੀਤਾ। ਸੋ ਇਸ ਕਰਕੇ ਇਹਨੂੰ ਕਿਸੇ ਧਰਮ ਨਾਲ ਨਾ ਜੋੜਿਆ ਜਾਵੇ। ਜੇ ਅਸੀਂ ਭਈਏ ਦੀ ਗੱਲ ਕੀਤੀ, ਅਸੀਂ ਉਦੋਂ ਭਈਆ ਹੀ ਕਿਹਾ, ਅਸੀਂ ਇਹ ਤਾਂ ਨਹੀਂ ਕਿਹਾ ਵੀ ਹਿੰਦੂ ਕੱਢ ਦਿਓ, ਅਸੀਂ ਇਹ ਤਾਂ ਨਹੀਂ ਕਿਹਾ ਮੁਸਲਮਾਨ ਕੱਢ ਦਿਓ। ਅਸੀਂ ਤਾਂ ਕਿਹਾ ਵੀ ਪ੍ਰਵਾਸੀ ਜਿਹੜੇ, ਜਿਨ੍ਹਾਂ ਦਾ ਕੋਈ ਆਧਾਰ ਕਾਰਡ ਹੀ ਨਹੀਂ, ਜਿਨ੍ਹਾਂ ਦੀ ਕੋਈ ਪਛਾਣ ਹੀ ਨਹੀਂ, ਜਿਨ੍ਹਾਂ ਦਾ ਇਹ ਨਹੀਂ ਪਤਾ ਵੀ ਅੱਜ ਇੱਥੇ ਕੱਲ੍ਹ ਉੱਥੇ। ਸੋ ਇਸ ਕਰਕੇ ਇਹਨਾਂ ਗੱਲਾਂ ਵਾਲੇ ਪਾਸੇ ਨਾ ਮੁੜੋ, ਜਿਹਨੇ ਜਿਹੜੀ ਕਰਤੂਤ ਕੀਤੀ ਹੈ।
ਮੇਰੀ ਬੇਟੀ ਦਾ ਵੀ 2.5 ਸਾਲ ਪਹਿਲਾਂ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇੰਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ, ਲਈ ਵੀ ਹੋ ਕੀ ਰਿਹਾ ਜੀ ਇਹ। ਇਹ ਵੀ ਗੁਆਂਢੀ, ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ। ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ ਨੂੰ?
ਉਹਨੂੰ 1.5 ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ 4 ਸਾਲ ਹੋ ਜਾਣੇ ਆ ਗਈ ਨੂੰ ਜੀ। 28 ਨਵੰਬਰ 2021 ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ।